ਨਮਸਕਾਰ ਜੀ ਵੈਲਕਮ ਸਮਾਣਾ ਟੂਡੇ ਨਿਊਜ਼ ਸਾਬਕਾ ਕੈਬਨਿਟ ਮੰਤਰੀ ਵਜਿੰਦਰ ਸਿੰਘਲਾ ਵੱਲੋਂ ਆਪਣੇ ਸਵਰਗਵਾਸੀ ਪਿਤਾ ਸੰਤਰਾਮ ਸਿੰਘਲਾ ਦਾ ਜਨਮ ਦਿਨ ਮਨਾਇਆ ਅੱਜ ਸਮਾਣਾ ਵਿਖੇ ਸਵਰਗਵਾਸੀ ਸੰਤਰਾਮ ਸਿੰਘਲਾ ਦੇ 99 ਜਨਮ ਦਿਵਸ ਮੌਕੇ ਉਹਨਾਂ ਦੇ ਪੁੱਤਰ ਵਜਿੰਦਰ ਸਿੰਘਲਾ ਵੱਲੋਂ ਉਹਨਾਂ ਦੀ ਪ੍ਰਤੀਵਾ ਤੇ ਫੁੱਲਾਂ ਦੀ ਮਾਲਾ ਚੜਾ ਕੇ ਉਹਨਾਂ ਦਾ ਜਨਮ ਦਿਨ ਮਨਾਇਆ ਇਸ ਮੌਕੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦਾ ਮੁੱਦਾ ਖਤਮ ਕਰੇ ਜੋ ਮੰਗਦੇ ਹਨ ਉਹਨਾਂ ਮੰਗਾਂ ਨੂੰ ਪੂਰਾ ਕਰਨ ਅੱਜ ਪ੍ਰਧਾਨ ਮੰਤਰੀ ਹਰਿਆਣੇ ਦੇ ਦੌਰ ਤੇ ਹਨ ਜੇ ਹੋ ਸਕੇ ਤਾਂ ਕਿਸਾਨਾਂ ਦੇ ਮੁੱਦੇ ਅੱਜ ਹੱਲ ਹੋ ਕਰ ਸਕਦੇ ਹਨ ਆਜ ਆਮ ਆਦਮੀ ਪਾਰਟੀ ਸਰਕਾਰ ਬਾਰੇ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਸਰਕਾਰ ਬਣਾ ਦਿੱਤੀ 21 ਵਾਅਦਾ ਪੂਰਾ ਨਹੀਂ ਕੀਤਾ ਗਿਆ ਪੰਜਾਬ ਨੂੰ ਬਹੁਤ ਪਿੱਛੇ ਕਰ ਦਿੱਤਾ ਗਿਆ ਉਹਨਾਂ ਕਿਹਾ ਕਿ ਪੰਜਾਬ ਵਿੱਚ ਜਗ੍ਹਾ-ਜਗ੍ਹਾ ਤੇ ਬਾਰਡਰ ਸੀਲ ਕੀਤੇ ਹੋਏ ਹਨ ਕਾਂਗਰਸ ਸਰਕਾਰ ਕਿਸਾਨਾਂ ਨਾਲ ਖੜੀ ਹੈ ਬੇਦਵੀ ਦਾ ਮੁੱਦਾ ਦੇਖ ਲੋ ਜਦੋਂ ਬੇਦਵੀ ਹੁੰਦੀ ਹੈ ਤਾਂ ਸਦਾ 사ਜਾ ਵਿੱਚ ਹੀ ਵਾਧਾ ਕੀਤਾ ਜਾਵੇ ਇਸ ਮੌਕੇ ਸਾਬਕਾ ਵ代 ਗਜਿੰਦਰ ਸਿੰਘ ਨੇ ਵੀ ਸੰਤਰਾਮ ਸਿੰਘਲਾ ਨੂੰ ਯਾਦ ਕੀਤਾ ਤੇ ਕਿਹਾ ਕਿ ਪੰਜਾਬ ਦੇ ਹੁਣ ਹਰ ਲੀਡਰ ਸਨ ਹੁਣ ਉਹਨਾਂ ਦੇ ਸੁਪੁੱਤਰ ਉਹਨਾਂ ਦੇ ਸੁਪਨਾ ਪੂਰਾ ਕਰਨਗੇ ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਮੰਗਤ ਮਵੀ ਟਿੰਕਾ ਗਾਜੇਵਾ ਕੌਂਸਲਰ ਜੈਤਨ ਵਰਮਾ ਰਸ਼ਪਾਲ ਜੋੜਾ ਮਾਜਰਾ ਡਾਕਟਰ ਪ੍ਰੇਮਪਾਲ ਜਸ਼ਪਾਲ ਸਿੰਘਲਾ ਹਾਜ਼ਰ ਸਨ ਸਮਾਣਾ ਤੋਂ ਕਲਾਸ਼ ਸ਼ਰਮਾ ਨੂਰੀ ਬਾਂਸਲ ਦੀ ਰਿਪੋਰਟ ਜੀ ਜੇ ਸਾਹ ਤੋਂ ਕਰਵਾ ਅਗਰਵਾਲ ਥੋੜਾ ਬੜਾ ਬੜੀਆਂ ਬੱਚੇ ਨੇ ਕਰ ਦੋ ਇਰੇ ਸਵਰਗੋ ਹਰ ਸਾਲ ਦੀ ਤਰ੍ਹਾਂ ਅੱਜ ਮੇਰੇ ਸਵਰਗਵਾਸੀ ਪਿਤਾ ਸੰਤਰਾਮ ਸਿੰਘਲਾ ਜੀ ਦੇ ਜਨਮ ਦਿਹਾੜੇ ਤੇ ਉਹਨਾਂ ਦੇ ਸਟੈਚੂ ਦੇ ਉੱਪਰ ਉਹਨਾਂ ਦੀ ਪ੍ਰਤਿਮਾ ਦੇ ਉੱਪਰ ਸਮਾਣੇ ਚ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਲੋਕਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਉਹਨਾਂ ਵੱਲੋਂ ਦਿਖਾਏ ਗਏ ਰਾਹਾਂ ਤੇ ਚੱਲਣ ਵਾਸਤੇ ਵਚਨਬੰਦ ਹੋਣ ਦੀ ਦੁਬਾਰਾ ਸੇਧ ਲੈ ਕੇ ਅੱਜ ਇਸ ਥਾਨ ਤੋਂ ਦੁਬਾਰਾ ਅਸੀਂ ਸਾਰੇ ਆਪਣੇ ਆਪਣੇ ਕਾਰਜਾਂ ਵਾਸਤੇ ਪਰਵਾਨਾ ਹੋਵਾਂਗੇ ਉਹ ਇੱਕ ਇਸ ਇਲਾਕੇ ਵਾਸਤੇ ਸੂਬੇ ਵਾਸਤੇ ਦੇਸ਼ ਵਾਸਤੇ ਚਾਨਨ ਮਨਾਰਾ ਸਨ ਉਹਨਾਂ ਨੇ ਹਮੇਸ਼ਾ ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ ਸਮਾਜ ਦੀ ਸੇਵਾ ਵਾਸਤੇ ਆਪਣੇ ਜੀਵਨ ਨੂੰ ਸਮਰਪਿਤ ਰੱਖਿਆ ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਯਾਦ ਕਰਨ ਵਾਸਤੇ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਸਾਰੇ ਲੋਗ ਉਰੇ ਇਕੱਤਰ ਹੋਏ ਸੀ। ਇਹ ਸਿੱਧਾ ਜਿਹੜੇ ਪੰਜਾਬ ਦੇ ਰਾਜਨੀਤੀਆਂ ਜਿਵੇਂ ਅੱਜ ਜੋ ਹਾਲਾਤ ਨੇ ਕੋਈ ਸਰਕਾਰ ਦਾ ਵਿਹਾਰ ਮਾੜਾ ਹੈ। ਸਾਡਾ ਪੰਜਾਬ ਦਾ ਮਾੜਾ ਸਾਡਾ ਹਾਈ ਲੀਕ। ਤੇ ਕਾਂਗਰਸ ਆਪਣਾ ਠੋਸ ਪ੍ਰੋਗਰਾਮ ਜਾਂ ਠੋਸ ਲੀਡਰਸ਼ਿਪ ਪੰਜਾਬ ਦੇ ਲੋਕਾਂ ਕੋਲ ਟੋਣੇ ਪੇਸ਼ ਕਰਦੀ। ਨਹੀਂ ਪੰਜਾਬ ਦੀ ਲੀਡਰਸ਼ਿਪ ਠੋਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੇ ਮਸਲੇ ਐ ਉਹਨਾਂ ਨੂੰ ਚੰਗੇ ਤਰੀਕੇ ਨਾਲ ਚੱਕਣ ਦੇ ਵਾਸਤੇ ਵਚਨਬੱਧ ਹੈ ਤੁਸੀਂ ਦੇਖਿਆ ਹੋਊਗਾ ਜਿਮਣੀ ਚੋਣਾ ਆਈਆਂ ਨਤੀਜੇ ਆੜੜ ਜਗ੍ਹਾ ਦੇ ਉੱਪਰ ਆੜੜ ਤਰੀਕੇ ਦੇ ਨਤੀਜੇ ਆਏ ਪਰ ਲੇਕਿਨ ਹਰ ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਇਕੱਠੀ ਹੋ ਕੇ ਜੋ ਸਰਕਾਰ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਉਹ ਮੁੱਦਿਆਂ ਨੂੰ ਲੈ ਕੇ ਸਰਕਾਰ ਦੇ ਖਿਲਾਫ ਕਾਂਗਰਸ ਪਾਰਟੀ ਨੇ ਲਾਂਬੰਦ ਹੋ ਕੇ ਚੋਣ ਲੜੀ ਜਿਮਨੀ ਚੋਣਾਂ ਕਈ ਵਾਰ ਸਰਕਾਰਾਂ ਦੇ ਹੱਕਾਂ ਦੇ ਵਿੱਚ ਫੈਸਲੇ ਹੋਇਆ ਕਰਦੇ ਆ ਇਹ ਇਤਿਹਾਸ ਵੀ ਇਸ ਗੱਲ ਦਾ ਗਵਾਹ ਹੈ ਲੇਕਿਨ ਫਿਰ ਵੀ ਲੋਕਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਜੇ ਵੋਟ ਪਰਸੈਂਟੇਜ ਦੀ ਗੱਲ ਦਸੀਏ ਤਾਂ ਕਾਂਗਰਸ ਪਾਰਟੀ ਦਾ ਵੋਟ ਸ਼ੇਅਰ ਜੇ ਮੇਨਟੇਨ ਰਿਹਾ ਤਾਂ ਕਿਤਨਾ ਕਿਤੇ ਉਹਦੇ 'ਚ ਵਾਧਾ ਵੀ ਹੋਇਆ ਹੈ ਔਰ ਸਭ ਤੋਂ ਵੱਡੀ ਗੱਲ ਜਿਹੜਾ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਸੀ ਸੰਗਰੂਰ ਬਨਾਲਾ ਜ਼ਿਲ੍ਹਾ ਉੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿੱਤ ਮਿਲੀ ਤੋ ਇਹ ਆਪਣੇ ਆਪ ਵਿੱਚ ਇੱਕ ਸੰਕੇਤ ਹੈ ਆਪਣੇ ਆਪ ਵਿੱਚ ਇੱਕ ਇਹ ਗੱਲ ਦਰਸਾਉਂਦੀ ਹੈ ਕਿ ਆਉਣ ਵਾਲੇ ਸਮੇਂ 'ਚ ਲੋਕ ਕਾਂਗਰਸ ਪਾਰਟੀ ਦੇ ਉੱਪਰ ਵਿਸ਼ਵਾਸ ਕਰਨਗੇ ਤੇ ਇਸ ਸੂਬੇ ਵਿੱਚ ਦੁਬਾਰਾ ਕਾਂਗਰਸ ਪਾਰਟੀ ਦੀ ਸਰਕਾਰ ਦੀ ਸਥਾਪਨਾ ਹੋਊਗੀ ਤਾਂ ਕਿ ਇਹ ਸੂਬਾ ਅੱਗੇ ਜਾ ਸਕੇ ਇਸ ਸੂਬੇ ਦੇ ਲੋਕਾਂ ਦੀ ਤਰੱਕੀ ਹੋ ਸਕੇ ਕਾਰੋਬਾਰ ਤੇ ਵਪਾਰ ਕਰਨ ਵਾਲੇ ਲੋਕਾਂ ਨੂੰ ਮਜ਼ਬੂਤੀ ਮਿਲ ਸਕੇ ਗਰੀਬ ਲੋਕਾਂ ਦੀ ਮਦਦ ਹੋ ਸਕੇ ਹਰ ਵਰਗ ਨੂੰ ਆਉਣ ਵਾਲੇ ਸਮੇਂ 'ਚ ਇਹ ਦੁਬਾਰਾ ਖੁਸ਼ਹਾਲ ਪੰਜਾਬ ਇਨ੍ਹਾਂ ਵਰਗਾ ਰੰਗਲਾ ਪੰਜਾਬ ਨਹੀਂ ਜਿਹੜਾ ਇਹਨਾਂ ਨੇ ਬਣਾਉਣ ਦਾ ਵਾਅਦਾ ਕੀਤਾ ਸੀ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ ਹਰੇ ਪੈਨ ਦੇ ਨਾਲ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਸੀ ਧੀਆਂ ਭੈਣਾਂ ਦੇ ਜਾਂ ਚੁੰਨੀਆਂ ਸੜਕਾਂ ਤੇ ਨਹੀਂ ਰੋਲਣਗੀਆਂ ਜਾਂ ਨੌਜਵਾਨ ਭਰਾਵਾਂ ਦੀਆਂ ਪੱਗਾਂ ਸੜਕਾਂ ਤੇ ਨਹੀਂ ਰੋਲਣਗੀਆਂ ਉਸ ਗੱਲ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਚੋਣਾਂ 'ਚ ਕੀਤਾ ਸੀ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਹਮੇਸ਼ਾ ਕਾਂਗਰਸ ਪਾਰਟੀ ਨੇ ਬਿਨਾਂ ਪੱਖਪਾਤ ਤੋਂ ਤਰੱਕੀ ਸੋਚੀ ਹੈ ਹਮੇਸ਼ਾ ਹਰ ਵਰਗ ਦਾ ਵਿਕਾਸ ਸੋਚਿਆ ਹਰ ਵਰਗ ਦੀ ਮਜ਼ਬੂਤੀ ਸੋਚੀ ਹੈ ਬੱਚਿਆਂ ਦਾ ਚੰਗਾ ਭਵਿੱਖ ਸੋਚਿਆ ਔਰ ਉਸੇ ਸੋਚ ਨਾਲ ਦੁਬਾਰਾ ਕਾਂਗਰਸ ਪਾਰਟੀ ਉਰੇ ਸਿੰਗਲਰ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਪੰਜਾਬ ਦੇ ਇਸ ਟਾਈਮ ਤੇ ਨਸ਼ਿਆਂ ਦੇ ਵਿੱਚ ਜੋ ਹਲਤ ਨੇ ਉਹਦੇ ਵਿੱਚ ਇੱਕ ਤੁਸੀਂ ਦੇਖੋ ਆਪਾਂ ਸਭ ਨੂੰ ਪਤਾ ਹੈ ਨਸ਼ਾ ਮੁਕਤ ਪੰਜਾਬ ਦੀ ਗੱਲ ਹੋਈ ਮਾਈਨਿੰਗ ਫ੍ਰੀ ਪੰਜਾਬ ਦੀ ਗੱਲ ਹੋਈ ਇਲੀਗਲ ਮਾਈਨਿੰਗ ਫ੍ਰੀ ਦੀ ਪੰਜਾਬ ਦੀ ਗੱਲ ਹੋਈ ਸੀ ਆਪਾਂ ਸਭ ਨੂੰ ਪਤਾ ਕਿੱਥੇ ਕੰਮ ਖੜਾ ਹੈ ਜਿੱਥੇ ਤੱਕ ਕਾਨੂੰਨ ਵਿਵਸਥਾ ਦੀ ਗੱਲ ਹੈ ਤੁਸੀਂ ਆਪਣੇ ਆ ਵੀ ਦੇਖ ਲਿਆ ਕਿ ਸੁਖਬੀਰ ਬਾਦਲ ਜੀ ਦੇ ਉੱਪਰ ਹਰਮੰਦਰ ਸਾਹਿਬ ਦੇ ਬਾਹਰ ਜਦੋਂ ਉਹ ਸੇਵਾ ਕਰ ਰਿਹਾ ਸੀ ਉਹਦੇ ਉੱਪਰ ਹੀ ਅਟੈਕ ਹੋ ਗਿਆ ਤਾਂ ਇਹ ਗੱਲਾਂ ਕੀ ਦਰਸਾਉਂਦੀਆਂ ਹਨ ਕਿਤਨਾ ਕਿਤੇ ਸਰਕਾਰ ਦੀ ਜਿਹੜੀ ਲਾ ਐਂਡ ਆਰਡਰ ਨੂੰ ਲੈ ਕੇ ਸਟ੍ਰੈਟਜੀ ਹੈ ਉਹ ਸਹੀ ਨਹੀਂ ਹੈ ਔਰ ਮੈਂ ਕਈ ਵਾਰ ਪਹਿਲਾਂ ਵੀ ਕਿ ਹੱਜ ਵੀ ਕਹਿਣਾ ਚਾਹੁੰਦਾ ਸਰਕਾਰ ਨੂੰ ਆਗਾਜ਼ ਕਰਨਾ ਚਾਹੁੰਦਾ ਆਗਾਹ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਹ ਪੰਜਾਬ ਬਾਕੀ ਸੂਬਿਆਂ ਵਰਗਾ ਸੂਬਾ ਨਹੀਂ ਹੈ ਪੰਜਾਬ ਦਿੱਲੀ ਵਰਗਾ ਸੂਬਾ ਨਹੀਂ ਹੈ ਪੰਜਾਬ ਬਾਰਡਰ ਸਟੇਟ ਹੈ ਪੰਜਾਬ ਦੇ ਮਸਲੇ ਆ ਡਾਂ ਪੰਜਾਬ ਦੇ ਬਾਰਡਰ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਆ ਡਾਂ ਇਸ ਕਰਕੇ ਪੰਜਾਬ ਨੂੰ ਵੱਖਰੀ ਨਿਗਾ ਨਾਲ ਤੇ ਵੱਖਰੀ ਸਟ੍ਰੈਟੇਜੀ ਦੇ ਨਾਲ ਸੰਭਾਲਣ ਦੀ ਲੋੜ ਹੈ ਔਰ ਜੇ ਅਸੀਂ ਇਸ ਗੱਲ ਨੂੰ ਚੰਗੇ ਤਰੀਕੇ ਨਾਲ ਨਹੀਂ ਕਰਾਂਗੇ ਤਾਂ ਸ਼ਾਇਦ ਕਈ ਵਾਰ ਨੁਕਸਾਨ ਹੋ ਜਾਂਦਾ ਹੈ ਔਰ ਪੰਜਾਬ ਦੇ ਲੋਕ ਦੁਬਾਰਾ ਨੁਕਸਾਨ ਭੋਗਣ ਦੇ ਹਾਲਾਚ ਨਹੀਂ ਹੈ ਬੜੀ ਮੁਸ਼ਕਿਲਾਂ ਨਾਲ ਪੰਜਾਬ ਖੜਾ ਹੋਇਆ ਹੈ ਤੋ ਇਸ ਕਰਕੇ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਇੱਥੇ ਦਾ ਨੌਜਵਾਨ ਬੱਚਾ ਮਜ਼ਬੂਤ ਹੋ ਸਕੇ ਇੱਥੇ ਦਾ ਸ਼ਹਿਰੀ ਤੇ ਦੁਕਾਨਦਾਰ ਮਜ਼ਬੂਤ ਹੋ ਸਕੇ ਇੱਥੇ ਦੇ ਕਿਸਾਨ ਨੂੰ ਤਾਕਤ ਮਿਲ ਸਕੇ ਅੱਜ ਕਿਸਾਨ ਦਬਿਆ ਪਿਆ ਹੈ ਭਾਜਪਾ ਦੀ ਸਰਕਾਰ ਜੀਆਂ ਕਿਸਾਨ ਦੇ ਪ੍ਰਤੀਜਮ ਮਾਰੂ ਜਿਹੜੀਆਂ ਨੀਤੀਆਂ ਉਹ ਕਿਸਾਨ ਨੂੰ ਦਬਾਰੀਆਂ ਔਰ ਜੇ ਕਿਸਾਨ ਦਬਦਾ ਹੈ ਪੰਜਾਬ ਦੀ ਆਰਥਿਕਤਾ ਕਿਸਾਨੀ ਤੇ ਜੇ ਖੜੀ ਹੈ ਤਾਂ ਉਹਦੇ ਨਾਲ ਨਾਲ ਗਰੀਬ ਆਦਮੀ ਜਿਹੜਾ ਫੀਲਡ ਚ ਖੇਤਾਂ ਚ ਕੰਮ ਕਰਦਾ ਉਹਦੀ ਵੀ ਰੋਜੀ ਰੋਟੀ ਉੱਥੇ ਖੜੀ ਹੈ ਦੁਕਾਨਦਾਰ ਦੀ ਰੋਟੀ ਰੋਜੀ ਵੀ ਉੱਥੇ ਖੜੀ ਹੈ ਆੜਤੀ ਦੀ ਉੱਥੇ ਖੜੀ ਹੈ ਕਾਰੋਬਾਰ ਕਰਨ ਵਾਲੇ ਛੈਲਰ ਵਾਲੇ ਦੀ ਵੀ ਉੱਥੇ ਖੜੀ ਹੈ ਤੇ ਸਾਰੇ ਲੋਕਾਂ ਦੀ ਆਰਥਿਕਤਾ ਦੀ ਮਜ਼ਬੂਤੀ ਕਿਸਾਨੀ ਦੇ ਉੱਪਰ ਖੜੀ ਹੈ। ਅਗਲਾ ਸਾਹਿਬ ਜਿਹੜੇ ਬੋਰਡਰ ਬੰਦ ਹੈ ਕਾਂਗਰਸ ਕਿਸਾਨ ਕਿਸਰ ਬੈਠੇ ਜਾਰਾ ਲੱਗਦਾ ਦੋ ਦਿਨ ਹੋ ਗਏ। ਫਿਰ ਉੱਥੇ ਗੋਲੇ ਵਰਸਾਏ ਜਾ ਰਹੇ ਹੈ। ਤੇ ਕਿਸਾਨਾਂ ਦੇ ਨਾਲ ਕਾਂਗਰਸ ਮੰਨ ਲਓ ਨੇ سپورਟ ਦਿੱਤੀ ਕੋਈ ਆਰੀ ਫੁਲਕੇ ਵਿੱਚ ਸੈਂਟਰ ਨਾਲ ਜਾ ਕੇ ਵੀ ਇਹ ਮਸਲਾ ਗੱਲ ਹੋਏ। ਕਾਂਗਰਸ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ। ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ ਤੇ ਇਸੇ ਕਰਕੇ ਚਾਹੇ ਉਹ ਪਾਰਲੀਮੈਂਟ ਦੀ ਗੱਲ ਹੋਵੇ, ਹਰ ਜਗ੍ਹਾ ਦੇ ਉੱਪਰ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਵੇਲੇ ਵੀ ਕਾਂਗਰਸ ਪਾਰਟੀ ਵੱਲੋਂ ਜ਼ੋਰਦਾਰ ਤਰੀਕੇ ਨਾਲ ਉਸ ਗੱਲ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਚ ਰੱਖਿਆ ਗਿਆ ਸੀ ਜੇ ਤੁਸੀਂ ਬਾਰਡਰ ਬੰਦਾ ਦੀ ਗੱਲ ਕਰਦੇ ਹੋ ਇਹ ਤਾਂ ਛੋਟੀ ਜੀ ਗੱਲ ਹੈ ਜੇ ਉਹਨਾਂ ਦੇ ਮਸਲਿਆਂ ਨੂੰ ਮੰਨਣ ਵਾਸਤੇ ਸਹਿਮਤੀ ਦੇ ਕੇ ਭਾਜਪਾ ਦੀ ਸਰਕਾਰ ਦੀ ਅਲਾ ਕਮਾਨ ਨੇ ਹਾਂ ਵੀ ਭਰੀ ਸੀ ਤੇ ਫਿਰ ਅੱਜ ਦੁਬਾਰਾ ਧਰਨਾ ਲਾਉਣ ਦੀ ਲੋੜ ਇਸ ਕਰਕੇ ਪੈ ਰਹੀ ਹੈ ਜਾਂ ਦੁਬਾਰਾ ਦਿੱਲੀ ਤੱਕ ਕੂਚ ਕਰਨੀ ਕਾਲ ਇਸ ਕਰਕੇ ਪੈ ਰਹੀ ਹੈ ਕਿਉਂਕਿ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਨਹੀਂ ਕੀਤਾ ਅੱਜ ਇਸ ਕਰਕੇ ਮਸਲਾ ਰੈਜ਼ੋਲੂਸ਼ਨ ਕਰਨ ਦੀ ਗੱਲ ਹੈ ਮੀਟਿੰਗ ਕਰਨ ਨਾਲ ਕੁਝ ਨਹੀਂ ਹੋਣਾ ਜੇ ਤੁਸੀਂ ਰੈਜ਼ੋਲੂਸ਼ਨ ਕਰੋਗੇ ਤਾਂ ਆਪਣੇ ਆਪ ਸਾਰੀ ਚੀਜ਼ਾਂ ਦੀ ਸਿਚੁਏਸ਼ਨ ਦੀ ਨਾਰਮਲਸੀ ਆ ਜਾਊਗੀ ਅੱਛਾ ਇਹ ਤਾਂ ਹੈ ਨਹੀਂ ਕਿ ਕਿਸੇ ਬੰਦੇ ਨੇ ਕੋਈ ਗੱਲ ਕੀਤੀ ਜਿਹੜੀ ਗੱਲ ਆ ਕਿਸਾਨ ਭਰਾਵਾਂ ਨੇ ਤਾਂ ਇਹੀ ਗੱਲ ਰੱਖੀ ਹੈ ਕਿ ਜਿਹੜੀ ਗੱਲ ਅਸੀਂ ਇਹਨਾਂ ਨੇ ਸਾਨੂੰ ਕਮਿਟ ਕੀਤੀ ਸੀ ਇਹਨਾਂ ਨੇ ਪੂਰੀ ਨਹੀਂ ਕੀਤੀ ਤੇ ਹੁਣ ਉਹਦੇ ਚ ਤਾਂ ਕੋਈ ਗੱਲ ਨਹੀਂ ਨਾ ਜੇ ਤੁਸੀਂ ਕਿਸੇ ਨਾਲ ਕੋਈ ਹਾਂ ਵੀਓ ਭਰ ਲਓ ਸਰਕਾਰਾਂ ਦੇ ਤੇ ਜਥੇਬੰਦੀਆਂ ਦੇ ਨਾਲ ਜੇ ਬੈਠ ਕੇ ਕੋਈ ਗੱਲ ਦਾ ਫੈਸਲਾ ਹੋ ਜੇ ਤੇ ਫਿਰ ਜੇ ਤੁਸੀਂ ਉਸ ਗੱਲ ਦੇ ਉੱਪਰ ਖੜੇ ਨਾ ਉਤਰੋ ਤਾਂ ਫਿਰ ਦੂਜਾ ਬੰਦਾ ਕੀ ਕਰੂਗਾ ਅੱਜ ਪ੍ਰਧਾਨ ਮੰਤਰੀ Haryana ਦੌਰ ਹੈ ਕੁਝ ਉਮੀਦ ਕਰਦੇ ਹੋ ਕਿ ਪੰਜਾਬ ਰਾਣੇ ਵਾਸਤੇ ਕਿਸਾਨਾਂ ਵਾਸਤੇ ਕੁਝ ਦੇਖੋ ਪ੍ਰਧਾਨ ਮੰਤਰੀ ਜੀ ਐ ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ ਹੈ ਰੈਜ਼ੋਲੂਸ਼ਨ ਕਰਨਾ ਚਾਹੀਦਾ ਹੈ ਪੰਜਾਬ ਦਾ ਹੀ ਨਹੀਂ ਪੂਰੇ ਦੇਸ਼ ਦਾ ਕਿਸਾਨਾਂ ਬੇਅਦਬੀ ਦਾ ਇਨਸੀਡੈਂਟ ਹੋਇਆ ਸੀ ਤੇ ਬਹੁਤ ਸਾਲ ਤਾ ਬਹੁਤ ਲੋਕ ਮੰਨੇ ਹੀ ਨਹੀਂ ਕਿ ਅਸੀਂ ਬੇਅਦਬੀ ਹੋਈ ਵੀ ਹੈ ਤੇ ਅੱਜ ਜਦੋਂ ਸਾਰੇ ਪਾਸਿਓਂ ਲੋਕਾਂ ਨੇ ਨਕਾਰਤਾ ਤਾਂ ਅੱਜ ਉਸ ਪਾਰਟੀ ਨੂੰ ਇਸ ਗੱਲ ਨੂੰ ਵੀ ਮੰਨਣਾ ਪੈ ਗਿਆ ਵੀ ਕੀ ਕੀ ਗੱਲਾਂ ਹੋਈਆਂ ਤੋਂ ਮੈਂ ਸਮਝਦਾ ਕਿ ਜੇ ਇਹੋ ਜਿਹੇ ਗੱਲਾਂ ਹੁੰਦੀਆਂ ਤਾਂ ਇਹ ਗੱਲਾਂ ਕੋ ਚੰਗੀਆਂ ਗੱਲਾਂ ਨਹੀਂ ਹੁੰਦੀਆਂ ਇਹ ਸਾਰੀਆਂ ਚੀਜ਼ਾਂ ਐਕਸਪੋਜ਼ ਹੋ ਜਾਂਦੀਆਂ ਸੋ ਹਰ ਬੰਦੇ ਨੂੰ ਕਲੀਅਰ ਹੋਣਾ ਚਾਹੀਦਾ ਹੈ ਸੋ ਜਿੱਥੇ ਤੱਕ ਉਹਦਾ ਕੋਈ ਗਾਰੰਟੀ ਦੀ ਗੱਲ ਹੈ ਜਾਂ ਉਹਦੇ ਉੱਪਰ ਕਾਨੂੰਨ ਬਣਾਉਣ ਦੀ ਗੱਲ ਹੈ ਇਹਦਾ ਲੀਗਲ ਫਰੇਮਵਰਕ ਦੇ ਨਾਲ ਦੇਖਣਾ ਪੈਣਾ ਹੁੰਦਾ ਹੈ ਕਨਸਟੀਟਿਊਸ਼ਨ ਦੇ ਵਿੱਚ ਕਿ ਕਿਹੜੀ-ਕਿਹੜੀ ਚੀਜ਼ ਦੀ ਚੀਜ਼ ਦੀ ਗੱਲ ਐਕਸੈਪਟੇਬਲ ਹੁੰਦੀ ਹੈ ਕਿਹੜੀ ਨਹੀਂ ਹੁੰਦੀ। ਆਈ ਐਮ ਜਸਟ ਟ੍ਰਾਈਂਗ ਟੂ ਆਨਸਰ ਇਟ ਮੈਨੂੰ ਇਸ ਇਸ਼ੂ ਬਾਰੇ ਪਤਾ ਨਹੀਂ ਸੀਗਾ ਕਿ ਕਿ ਇਹ ਕੋਈ ਬੰਦਾ ਟੈਂਕੇ ਦੇ ਜਿਹੜਾ ਹੈ ਉਹਨੇ ਪਾਸ ਕੀਤਾ ਸੀ ਤਾਂ ਸਮਝ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਸ਼੍ਰੀ ਸੰਤਲਾਨ ਜੀ ਸਿੰਘਲਾ ਜੀ ਦੀ ਮਿੱਠੀ ਆਚ ਅਸੀਂ ਇਕੱ ਸ਼੍ਰੀ ਸੰਤਰਾਮ ਸਿੰਘਲਾ ਜੀ ਸਾਡੇ ਵਾਸਤੇ ਹਮੇਸ਼ਾ ਹੀ ਰਾਜਨੀਤਿਕ ਜੀਵਨ ਚ ਸਮਾਜਿਕ ਜੀਵਨ ਦੇ ਵਿੱਚ ਪ੍ਰੇਰਨਾ ਸਰੋਤ ਰਹੇ ਹੈ ਮਾਰਗਦਰਸ਼ਨ ਉਹਨਾਂ ਤੋਂ ਲੈ ਕੇ ਅਸੀਂ ਚੱਲੇ ਆ ਉਹਨਾਂ ਦੀ ਜਿਹੜੀ ਸੇਵਾ ਹੈ ਸਮਾਣੇ ਵਾਸਤੇ ਪੰਜਾਬ ਵਾਸਤੇ ਔਰ ਹਿੰਦੁਸਤਾਨ ਵਾਸਤੇ ਹਮੇਸ਼ਾ ਹੀ ਯਾਦ ਰੱਖੀ ਜਾਊਗੀ ਖਾਸ ਕਰਕੇ ਸਵਾਨੇ ਵਾਸਤੇ ਬਹੁਤ ਵੱਡੇ ਡਵੈਲਪਮੈਂਟ ਦੇ ਕੰਮ ਖਾਸ ਕਰਕੇ ਪਟਿਆਲੇ ਵਾਸਤੇ ਇਹ ਜੇ ਮੈਂਬਰ ਪਾਰਲੀਮੈਂਟ ਬਹੁਤ ਵੱਡੇ ਉਹਨਾਂ ਦੀਆਂ ਸਾਡੇ ਦਿਲ ਦੇ ਵਿੱਚ ਯਾਦਾਂ ਨੇ ਵੱਡੀ ਬੋਰਡ ਦੇ ਚੇਅਰਮੈਨ ਰਹੇ ਪੰਜਾਬ ਦਾ ਇਨਫਰਾਸਟ੍ਰਕਚਰ ਉਹਨਾਂ ਨੇ ਤਿਆਰ ਕੀਤਾ ਤਾਂ ਹਮੇਸ਼ਾ ਹੀ ਸਾਡੇ ਵਾਸਤੇ ਪ੍ਰੇਰਨਾ ਸਰੋਤ ਰਹੇ ਤਾਂ ਅੱਜ ਤਾਂ ਇਹ ਹੀ ਕਾਹਕੇ ਵੀ ਹਮੇਸ਼ਾ ਜਿੱਥੇ ਵੀ ਹੋਣ ਚੜ੍ਹਦੀ ਕਲਾ 'ਚ ਹੋਣ ਤੇ ਹਮੇਸ਼ਾ ਸਾਨੂੰ ਅਸ਼ੀਰਵਾਦ ਦੇਣ ਕਿ ਅਸੀਂ ਵੀ ਉਹਨਾਂ ਦੇ ਰਸਤੇ ਤੇ ਚੱਲ ਕੇ ਲੋਕਾਂ ਦੀ ਵਧੀਆ ਸੇਵਾ ਕਰ ਸਕੀਏ ਤਾਂ ਇਸ ਦਿਨ ਤੇ ਅੱਜ ਅਸੀਂ ਇਕੱਠੇ ਹੋਏ ਆ ਸਾਰੀ ਉਹਨਾਂ ਨੂੰ ਯਾਦ ਕਰਨ ਵਾਸਤੇ ਕਿੱਥੇ ਤੇ ਜੀ ਇਹ ਸੜਕਾਂ ਦੇ ਵੀ ਫੜ ਫੜੇ ਜਿੱਥੇ ਦੋਨੋਂ ਪਾਸੇ ਦੇਖਿਆ ਵੀ ਕੀ ਹਾਲਾਤ ਹੈ ਇਹ ਤਾਂ ਇਹ ਤਾਂ ਇਹ ਤਾਂ ਵਿਜੇਂਦਰ ਸਿੰਘਲਾ ਸਾਹਿਬ ਨੇ ਪਾਸ ਕੀਤੀ ਸੀ ਪੈਸੇ ਸਾਡੇ ਹੈਗੇ ਆ ਅੱਜ ਸਮਾਣੇ 'ਚ ਤੁਸੀਂ ਕਿਸੇ ਪਿੰਡ 'ਚ ਕਿਹੜਾ ਕਢ ਲਿਓ ਕਿਸੇ ਸੜਕ 'ਤੇ ਤਾਂ ਸਾਡੇ ਕੀਤੇ ਹੋਏ ਕੰਮ ਨੇ ਇਹ ਤਾਂ PWD मिनिस्टर ਹੁੰਦੇ ਹੋਏ ਇਹਨਾਂ ਨੇ ਪਾਸ ਕੀਤਾ ਸਾਡਾ ਬਾਈਪਾਸ ਦਾ ਕੰਮ ਇਹਨਾਂ ਨੇ ਪਿੱਛੇ ਪਾਸ ਕੀਤਾ ਪੁਲ ਦਾ ਇੱਥੇ ਕੰਮ ਪਾਸ ਕੀਤਾ ਐਡ ਐਡ ਅਸੀਂ ਇੱਥੇ ਪ੍ਰੋਜੈਕਟ ਅਸੀਂ ਲੈ ਕੇ ਆਏ ਸੀ ਬ੍ਰਿਜ ਦਾ ਪ੍ਰੋਜੈਕਟ ਲੈ ਕੇ ਆਏ ਤੁਸੀਂ ਮੰਡੀ ਚ ਜਾ ਕੇ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ ਉਸ ਤੋਂ ਇੱਕ ਇਹਨਾਂ ਨੇ 1000 ਰੁਪਿਆ ਨਹੀਂ ਲਾਇਆ ਪੰਚਾਇਤਾਂ ਸਾਡੀਆਂ ਜਿੰਨੇ ਵੀ ਪੈਸੇ ਅੱਜ ਪੰਚਾਇਤਾਂ ਕੋਲ ਆ ਸਾਡੇ ਦਿੱਤੇ ਹੋਏ ਆ ਡਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਸਿਰਫ ਗੱਲਾਂ ਬਾਤਾਂ ਦਾ ਕੜਾ ਪ੍ਰਸ਼ਾਦ ਹੈ ਸਰਕਾਰ ਦਾ ਤੁਸੀਂ ਦੇਖ ਹੀ ਰਹੇ ਹੋ ਸੋ ਬੜੀ ਮਾਇੂਸੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਸੋ ਤੁਸੀਂ ਦੇਖ ਹੀ ਰਹੇ ਹੋ ਜੋ ਪੰਜਾਬ ਦੇ ਹਾਲਾਤ ਨੇ ਥੈਂਕ ਯੂ